ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ। ਅੱਜ ਆਪਾਂ ਦੇਖਦੇ ਹਾਂ ਬਈ ਚਰੀ ਵਾਲੇ ਚ ਮਾਰ ਗਿਆ ਟੱਕ ਵੀ ਬੱਤ ਆ ਗਿਆ। ਬਰਸੀਨ ਵਾਸਤੇ ਕਰੂੰਗੇ ਤਿਆਰ, ਫਿਰ ਦੇਖਦੇ ਹਾਂ ਆਪਾਂ ਕੱਲ੍ਹ ਕੁੱਲ ਨੂੰ ਵਾਹ ਦਿੰਦੇ ਹਾਂ ਉਹਦੇ ਵਿੱਚ। ਤਾਂ ਚਰੀ ਖਾਸੀ ਖੜੀ ਹੈ ਯਾਰ ਚਰੀ। ਸੁੱਖੂ ਕਹਿੰਦਾ ਵਿੱਚੇ ਪਾ ਦੇ ਬਈ ਚਰੀ, ਦੇਖੋ ਕਿੰਨੀ ਖੜੀ ਹੈ ਐਨ, ਮਤਲਬ ਪੰਜ ਚਾਰ ਭਰੀਆਂ ਸੋਹਣੀਆਂ ਹੋ ਜਾਣੀਆਂ। ਹੈਂ, ਬਸ ਬਸ। ਦੇਖੋ ਬਈ, ਚਰੀ ਫੁੱਟੀ ਵੀ ਆ ਦੁਬਾਰਾ ਦੂਈ ਵਾਢ। ਸੁੱਖੂ ਕਹਿੰਦਾ ਵਿੱਚੇ ਪਾ ਦੇ। ਦੱਸ ਭਾਈ ਕਿਆ ਕਰਨਾ ਹੁਣ? ਤੇ ਬਾਕੀ ਵੀਡੀਓ ਨੂੰ ਲਾਈਕ ਕਰੇ ਕਰੋ ਬਾਈ, ਕਮੈਂਟ ਕਰੇ ਕਰੋ, ਸ਼ੇਅਰ ਕਰੇ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜਿਹਨੇ ਨਹੀਂ ਸਬਸਕ੍ਰਾਈਬ ਕਰਿਆ ਵਾ ਬਾਈ, ਸੋਹਣੇ ਸੋਹਣੇ ਵਲੌਗ ਦੇਖਣ ਵਾਸਤੇ। ਹੁਣ ਆਪਾਂ ਨੇ ਦੋ ਕੁ ਦਿਨ ਤੱਕ ਬਸ ਵਢਾਈ ਸ਼ੁਰੂ ਹੈ ਆਪਣੇ ਕੋਲ। ਕਰਾਇਆ ਵਾ ਆਪਾਂ ਨੇ ਬੁੱਕ ਨੰਬਰ ਕੰਬਾਈਨ ਵਾਲੇ ਕੋਲ। 2 ਦਿਨ ਕਹਿੰਦਾ ਰੁਕ ਜਾਓ, 2-3 ਦਿਨ। ਮੰਨ ਕੇ ਚੱਲੋ ਵੀ ਅੱਜ 4 ਤਰੀਕ ਹੈ, 6 ਤਰੀਕ ਤੇ ਬਾਅਦ ਆਪਾਂ ਨੇ ਵੱਢ ਲੈਣੀ ਜੀਰੀ, ਫਿਰ ਦਿਖਾਉਂਗੇ ਤੁਹਾਨੂੰ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਚੱਲ ਵੀਡੀਓ ਪੂਰੀ ਦੇਖੇ ਕਰੋ ਬਾਈ, ਵੀਡੀਓ ਪੂਰੀ ਨਹੀਂ ਦੇਖਦੇ ਹੈ। ਦੇਖਿਓ ਵਿੱਚ ਕਿੰਨੀ ਫੁੱਟੀ ਵੀ ਚਰੀ। ਇਹਨੂੰ ਵਢਾ ਲੈਂਦੇ ਯਾਰ, ਨਹੀਂ, ਪਤਾ ਕਿਆ, ਦੇਖੀ ਕਿੰਨੀ ਇੱਧਰ ਤਾਂ ਵੱਢ ਹੋ ਜਾਣੀ, ਇੱਧਰ ਤਾਂ ਚੱਲ ਉੱਪਰ ਮਾੜੀ ਮੋਟੀ ਰਹਿ ਜੂਗੀ, ਇੱਧਰ ਰਹਿ ਜੂਗੀ ਆਹ। ਹੈਂ? ਆਹੋ, ਇੱਧਰ ਤਾਂ ਚੱਲ ਉੱਪਰ ਤੇ ਜ਼ਿਆਦਾ ਵੱਢੀ ਵੀ ਨਾ ਫਿਰ, ਆਹ ਪਿੱਛੇ ਤਾਂ ਵੱਢੇ ਹੋ ਜਾਣੀ ਆ, ਦੋ ਚਾਰ ਐਨ ਭਰੀਆਂ ਹੋ ਜਾਣੀਆਂ, ਪੰਜ ਚਾਰ। ਹੈਂ ਵੀ, ਪੰਜ ਚਾਰ ਭਰੀਆਂ ਹੋ ਜਾਣੀਆਂ, ਮੂੰਹ ਪੈ ਜੂਗੀਆਂ ਡੰਗਰਾਂ ਦੇ। ਸਵੇਰ ਨੂੰ ਵੱਢ ਲੈਂਦੇ ਹਾਂ, ਸਵੇਰ ਨੂੰ ਵੱਢ ਕੇ ਨਾ ਫਿਰ ਦੁਪਹਿਰੇ ਬਾਅਦ ਆਪਾਂ ਉਹ ਮਾਰ ਦੂੰਗੇ ਸੁਪਰ ਸੀਡਰ ਗੈਲ। ਗੈਲ ਹਲੇ ਊਂ ਵੀ ਵਿੱਚ ਨਰਮਾਈ ਜੀ ਆ, ਆਹ ਸਵਾਰ ਕੇ ਉਹਨਾਂ ਤਾਂ ਹੀ ਖੁੱਲੂਗਾ। ਦੇਖੋ ਬਈ, ਭੁਰ ਜੂਗਾ ਵੇ ਸਵਾਰ ਕੇ, ਜਿੰਨਾ ਸੁੱਕਾ ਜਿਹਾ ਵਾਹ ਹੋਊਗਾ ਥੋੜ੍ਹਾ ਜਿਹਾ, ਨਹੀਂ ਉਤਰੇ ਡਲਾ ਬਣ ਜਾਣਾ ਫਿਰ ਇਹਦੇ ਵਿੱਚ। ਹੈਂ?
ਜ਼ਿਆਦਾ ਗਿੱਲਾ ਨਹੀਂ ਨਾ ਭੁਰਦਾ ਫਿਰ। ਪਸ਼ਵਾ ਨਹੀਂ ਚੱਲੀ, ਨਹੀਂ ਐਨ ਹੋ ਜਾਣਾ ਤਾ। 2 ਦਿਨ ਹੋਏ ਪਿੱਛੋਂ ਨਹੀਂ ਵਗੀ, ਪੂਰਾ ਵਗਦਾ ਤਾ ਪੂਰਾ। ਆਹ ਦੇਖ ਇੱਥੇ ਨੂੰ ਇਸ ਤਰ੍ਹਾਂ ਦੇਖੀ। ਆਹ ਫਿਰ ਕਬਾੜ ਜਾ, ਤਾਂ ਹੀ ਤਾਂ ਕਹਿੰਦਾ ਤੈਨੂੰ ਵੀ ਸਵਾਰ ਗਿਆ ਬੱਤ ਜਾ ਆ ਜਾਊਗਾ, ਵੀ ਲੱਗ ਜਾਣ ਦੇ ਹੋਰ ਧੁੱਪ ਕੱਲ੍ਹ ਕੁੱਲ ਦੀ, ਕੋਈ ਨਾ। ਬਰਸੀਨੇ ਬੀਜਣੀ ਆਪਾਂ ਨੇ, ਬਰਸੀਨ ਬੀਜਣੀ ਹੈ ਗੈਲ ਆਪਾਂ ਨੇ ਇੱਧਰ। ਇਹਦੇ ਲਾਗ ਲਾਗ ਆਪਾਂ ਬਈ ਬਾਜਰਾ ਲਾ ਦੂੰਗੇ ਹੋਰ 10-12 ਲਾਈਨਾਂ। ਫਿਰ ਆਏ ਆਪਾਂ ਵਾ ਬਾਜਰਾ ਆਪਣਾ ਮੁੱਕਾ ਨਹੀਂ ਕਰਨਾ ਅੱਗੇ। ਫਿਰ ਜਿਸ ਤਰ੍ਹਾਂ ਹੁਣ ਇਹਦੀ ਵਾਢ ਲਾਈ ਵੀ ਆਪਾਂ ਨੇ, ਵੀ ਇਹਦੀ ਵਾਢ ਖਤਮ ਹੋਈ, ਐਨ ਅੱਗੇ ਜਿਹੜੀਆਂ ਹੋਰ ਲਾਉਂਗੇ ਆਪਾਂ 10 ਲਾਈਨਾਂ, ਫਿਰ ਉਮਾ ਵੱਢ ਲੱਗ ਜੇ ਕਰੂਗਾ, ਪਿੱਛੇ ਵਾਢ ਤਿਆਰ ਹੋ ਜੇ ਕਰੂਗੀ। ਵੀ ਹਲੇ ਆਪਾਂ ਨੇ 10 ਕੁ ਲਾਈਨਾਂ ਦੀਆਂ ਲਾਈਆਂ ਵੀਆਂ, ਇਹਨਾਂ ਵਿੱਚ ਹਲੇ ਗੇੜਾ ਨਹੀਂ ਆਉਂਦਾ ਪੂਰਾ, ਖਤਮ ਹੋ ਜਾਂਦੇ ਕੱਖ, ਹਰਿਆਈ ਡੰਗਰਾਂ ਨੂੰ। ਲਾਣੀਆਂ ਪੈਣੀਆਂ ਹੋਰ 10 ਕੁ ਲਾਈਨਾਂ। ਚਰੀ ਵੱਢੀ ਵੀ ਆ ਬਹੁਤ ਉੱਪਰ ਤੇ ਬਾਈ, ਖਾਂਦੀਆਂ ਨਹੀਂ ਦੀਆਂ ਗਾਇਆਂ, ਇਸ ਕਰਕੇ ਫਿਰ ਉੱਪਰ ਤੇ ਵੱਢੀ ਦੀ। ਉੱਪਰ ਤੇ ਵੱਢੀ ਵੀ ਦੇਖ ਲੈ ਕਿਸ ਤਰ੍ਹਾਂ ਫੁੱਟ ਰਹੀ ਹੈ, ਕਮਾਲ ਹੈ ਚਰੀ ਦੀ ਵੀ। ਹੈਂ, ਆਹ ਦੇਖ ਇੱਧਰ ਨੂੰ ਹੋਰ ਵੀ ਗਿੱਲ ਹੈ, ਜ਼ਿਆਦਾ ਹੈ ਗਿੱਲ ਜ਼ਿਆਦਾ। ਤੇ ਬਾਕੀ ਅੱਜ ਆਪਾਂ ਮਾਰ ਕੇ ਆਨੇ ਗੇੜਾ ਇੱਧਰ ਉਹ ਘਰਾਂ ਕੰਨੀ ਨੂੰ ਬਾਈ, ਉੱਧਰਲੀ ਜੀਰੀ ਦਿਖਾਨੇ ਆਪਾਂ ਤੁਹਾਨੂੰ ਅੱਜ। ਉਰੀ ਰੱਖ ਦੇ ਕਹੀ। ਆਹੋ, ਉਰੀ ਰੱਖ ਦੇ। ਤੇ ਆਪਾਂ ਪਹਿਲਾਂ ਵਢਾਉਂਗੇ ਉੱਧਰ ਬਈ ਕਰਾਲੀ ਕੰਨੀ, ਉੱਧਰ ਵਢਾ ਕੇ ਐਨਾ ਜਿਹੜਾ ਇਹਦੇ ਵਿੱਚ ਮਾੜਾ ਮੋਟਾ ਦਾਣਾ ਹਰਾ ਏ ਤੇ ਇਹ ਵੀ ਹੋ ਜਾਊਗਾ। 5-4 ਦਿਨ ਵਿੱਚ ਐਨ ਹੋ ਜਾਣਾ ਇਹ। ਇਹ ਚ ਤਾਂ ਆਊਗਾ ਇੱਕ ਪਾਣੀ ਸੁੱਖੂ। ਇੱਕ ਪਾਣੀ ਨਿਕਲੂਗਾ। ਬਹੁਤ ਪਤਲਾ ਜਿਹਾ। ਦਿਨ ਵਾਲੀ ਲਾਈਟ ਮੈਂ ਫੇਰ ਦੂੰਗੇ ਦੇਖ ਕੇ। ਹੈਂ? ਚਰੀ ਵਾਲੇ ਚ ਹੈ ਬਈ ਇਹ 26, ਤੁਹਾਨੂੰ ਪਤਾ ਹੀ ਹੈ, ਚਰੀ ਵਾਲਾ ਖੇਤ ਹੈ ਇਹ। ਇਹਦੇ ਵਿੱਚ ਵੀ ਡੋਡੀ ਦੇਖੋ, ਆਹ ਦੇਖੋ ਤੋਤੀ ਦੇਖੀ ਚਿੱਟੀ ਚਿੱਟੀ ਜਿਹੀ ਕਿੰਨੀ ਹੋ ਗਈ ਫੇਰ। ਆਹ ਦੇਖੋ ਡੋਡੀ ਬਈ, ਬਹੁਤ ਡੋਡੀ ਹੈ। ਪਾਣੀ ਕੱਢ ਦਿੰਨੇ ਇਹਦੇ ਮਾ। ਹੈਂ? ਕੱਪੜਿਆਂ ਨੂੰ ਬਹੁਤ ਲੱਗਦੀ ਬਈ। ਅੱਛਾ, ਇੱਧਰ ਆਹ ਦੇਖ, ਪੱਕਣ ਲੱਗ ਗਈ। ਹੈਂ? ਇੱਧਰ ਨੂੰ ਘੱਟ ਹੈ ਡੋਡੀ ਇਹਦੇ ਨਾਲ। ਦੇਖ ਲੈ, ਪੱਤਾ ਲੱਗ ਗਿਆ ਪੀਲਾ ਹੋਣ, ਦਿਨ ਪਰ ਦਿਨ ਹੁਣ ਬਾਰ ਸਮਝ ਲੈ ਵੀ ਹਫਤੇ ਵਿੱਚ ਹੀ ਨਾ ਐਨ ਪੀਲਾ ਹੋ ਜਾਣਾ ਪੱਤੇ ਨੇ ਉੱਪਰ ਦੇ। ਪੱਤਾ ਪੀਲਾ ਹੋਇਆ ਸਮਝ ਲੈ ਵੀ ਜੀਰੀ ਪੱਕ ਗਈ। ਹੈਂ?
ਕਿ ਨਹੀਂ? ਆਹ ਦੇਖੋ, ਰੰਗ ਬਦਲਿਆ ਹੀ ਇੱਧਰ ਵੀ ਬਾਈ। ਸੁੱਖੂ, ਪਾਣੀ ਨਿਕਲੂਗਾ ਇਹਨਾਂ ਦਾ। ਤੋਤੀ ਦੇਖੋ, ਚਿੱਟੀ ਚਿੱਟੀ ਜਿਹੀ ਤੋਤੀ ਕਿੰਨੀ ਹੋ ਗਈ ਆ ਦੁਬਾਰਾ ਫੇਰ। ਇਹਦਾ ਨਹੀਂ ਮੈਨੂੰ ਸਮਝ ਲੱਗਦੀ ਹੈ ਤੋਤੀ ਦੀ ਕਿੱਥੇ ਤੇ ਪੈਦਾ ਹੁੰਦੀ ਆ। ਇੰਨਾ ਤਾਂ ਆਪਾਂ ਨੇ ਇਹਦੇ ਵਿੱਚ ਪਾਣੀ ਵੀ ਨਹੀਂ ਭਰ ਕੇ ਖੜਾ ਕੇ ਰੱਖਿਆ ਵੀ ਪਾਣੀ ਤੇ, ਹੈਂ? ਹੋਰ ਇਹਦੇ ਮੈਂ ਪੱਤਾ ਦੇ ਪੀਲਾ ਲੱਗ ਗਿਆ ਹੁਣ ਬਹੁਤ। ਬਾਕੀ ਡੋਡੀ ਨੇ ਤਾਂ ਐਤਕੀ ਬਹੁਤ ਬੁਰਾ ਹਾਲ ਕਰਿਆ ਵਾ ਬਾਈ। ਦੱਸਿਓ ਕਮੈਂਟ ਕਰਕੇ ਤੁਸੀਂ ਵੀ ਤੁਹਾਡੇ ਕੋਲ ਵੀ ਹੈ ਡੋਡੀ ਆ, ਬਚਾਓ ਹੈ। ਆਹ ਦੇਖ, ਲੰਘ ਨਹੀਂ ਹੁੰਦਾ ਡੌਲ ਪਾ ਨੂੰ ਸੁੱਖੂ, ਕਿੱਥੇ ਬਾੜ ਲੈ ਉਰੇ ਨੂੰ, ਕਹਿੰਦਾ ਉੱਧਰ ਨੂੰ ਚੱਲਦੇ। ਹੈਂ? ਫਿਰ ਉਦਣ ਜਦ ਦੀ ਗੱਲ ਹੋਰ ਹੈ, ਹੁਣ ਬਾਅਦ ਮਾ ਫਿਰ ਡੋਡੀ ਵੀ ਤਾਂ ਆ ਗਈ ਹੋਰ। ਉਹ ਫਿਰ ਉਦਣ ਆਏ ਤੇ ਆਪਾਂ ਜਦ ਨਹੀਂ ਦੀ ਹੈ, ਦੇਖ ਲੈ। ਹੋ ਗਏ 5-7 ਕੁ ਦਿਨ, ਹੈਂ? ਬਹੁਤ ਡੋਡੀ ਵੱਧ ਗਈ ਬਈ, ਬਹੁਤ ਜ਼ਿਆਦਾ। ਹੁਣ ਤਾਂ ਸਾਨੂੰ ਐਂ ਹੋਇਆ ਵਾ ਵੀ ਇਹ ਦਮਾਦਮ ਪੱਕ ਜਵੇ ਬਸ, ਵੀ ਯਾਰ ਦਮਾਦਮ ਕਦੇ ਟਰਾਲੀਆਂ 'ਚ ਪਵੇ। ਇੰਨਾ ਜ਼ਿਆਦਾ ਬਹੁਤਾ ਬੁਰਾ ਹਾਲ ਹੈ ਬਈ। ਅੱਛਾ ਹੈ ਇਹ ਜ਼ਿਆਦਾ ਡੋਡੀ ਐਤਕੀ ਪਛੇਤੀ 'ਚ ਹੈ, ਜਿਹੜੀ ਬਾਅਦ 'ਚ ਪਛੇਤੀ ਲੱਗੀ ਵੀ ਹੈ, ਅਗੇਤੀ 'ਚ ਨਹੀਂ ਹੈ, ਮਤਲਬ ਜਿਹੜੀ 10 ਦਿਨ ਪਹਿਲਾਂ ਲੱਗ ਗਈ। ਆਪਾਂ ਨੇ ਲਾਈ ਤੀ ਇਹ ਸਾਰਿਆਂ ਤੇ ਲਾਸਟ 'ਚ, ਅੱਧ ਜੁਲਾਈ ਤੇ ਸ਼ੁਰੂ ਕਰੀ ਤੀ ਆਪਾਂ ਨੇ। ਚਲੋ, ਜੋ ਕਰਮਾਂ ਮਾ ਲਿਖਤਿਆ ਵਾਹਿਗੁਰੂ ਨੇ ਉਹੀ ਦੇਣਾ, ਕਿ ਨਹੀਂ? ਇੱਧਰ ਆ ਦੇਖੋ, ਪੜੋਸੀਆਂ ਦੀ ਸਾਰੀ ਵਿਛੀ ਪਈ ਹੈ, ਦੇਖ ਲਓ। ਆ ਗੰਨੇ ਵਾਲਾ ਕਬਾੜ ਤਾ ਬਈ, ਦੇਖ ਲਓ, ਆ ਦੇਖੋ, ਇਹ ਕਿਸ ਤਰ੍ਹਾਂ ਗਲ ਕੇ ਰੇਹ ਬਣ ਗਿਆ, ਹੈਂ? ਉਰੇ ਨੂੰ ਕਬਾੜ ਬਹੁਤ ਹੈ, ਉਰੇ ਨੂੰ ਕਿੱਥੇ ਲਊਂਗੇ? ਹੈਂ ਭਾਈ? ਹੈਂ? ਆ ਜਾ, ਇੱਧਰ ਨੂੰ ਆ ਜਾ। ਇਹ ਵੀ ਆ ਗਏ ਬੱਤ, ਵੱਢ ਹੋ ਜਾਣੀ ਇਹਨਾਂ ਦੀ ਹੁਣ। ਆ ਦੇਖ ਲਓ ਬਈ, 16 ਕਿੱਲਿਆਂ ਦਾ ਪਲਾਟ ਹੈ ਇਹ। 16 ਕਿੱਲਿਆਂ ਵਿੱਚ ਤੇ ਇਹ 3 ਕਿੱਲੇ ਇੱਧਰ ਖੜੇ ਆ, ਚਾਰ, 12 ਕਿੱਲੇ ਗਿਰ ਗਏ ਇੱਧਰ, 4 ਕਿੱਲਿਆਂ ਦੀ ਲਾਈਨ ਹੈ ਇਹ। 12 ਕਿੱਲੇ ਉਰਾਂ ਸਾਰੇ ਵਿਛ ਗਏ, ਜਿਸ ਤਰ੍ਹਾਂ ਸੁਹਾਗਾ ਮਾਰਿਆ ਵਾ ਹੁੰਦਾ। ਦੇਖੋ, ਆਹ ਦੇਖੋ, ਵਿੱਚ ਝੰਜਣ ਦੇ ਬੂਟੇ ਕਿੰਨੇ ਖੜੇ ਆ, ਦੇਖੋ। ਆਹ ਦੇਖੋ, ਇਹ ਵੀ ਨਹੀਂ ਹੈ ਪਤੰਦਰਾਂ ਨੇ ਵੀ ਇਹਦਾ ਕਢਵਾ ਦਿਓ ਤੁਸੀਂ ਝੰਜਣ ਜਿਹੇ ਦੇ ਬੂਟੇ। ਇਹ ਵੀ ਪਾਲ ਲਏ ਵਿੱਚ ਹੋਰ ਬੀਜ ਝੜਨੇ ਨੂੰ। ਹੈਂ? ਹੈਂ? ਹਾਂ ਦੇਖ ਕਿੱਡਾ ਖੜਿਆ ਬੂਟਾ ਸੌਂਕ ਦਾ। ਇਹ ਸਾਈਡ ਮਾ ਘੱਟ ਹੈ ਡੋਡੀ, ਹੈ ਨੀ? ਕਿਉਂ? ਹੈਂ? ਇਹ ਮਾ ਤਾਂ ਕਸਰ ਕੁਛ ਨਹੀਂ ਹੈ, 5-4 ਦਿਨ ਜੇ ਹਵਾ ਚੱਲ ਜਾਂਦੀ, ਜਿਸ ਤਰ੍ਹਾਂ ਚੱਲੀ ਤੀ ਨਾ ਪਛਵਾ, ਆਹ ਤਾਂ ਹੋਈ ਲੈ। ਆਹ ਤਾਂ ਇੰਨਾ ਆਪਾਂ ਦੂਈ ਵੱਢੂਗੇ, ਇੰਨਾ ਹੋ ਜਾਣੀ। ਉਹ ਚਿੜੀਆਂ ਦੇਖੋ ਬਈ ਉੱਪਰ ਕਿਸ ਤਰ੍ਹਾਂ ਘੁੰਮ ਰਹੀਆਂ। ਖੈਰ ਇੱਧਰ ਨਹੀਂ ਵਧੀ ਹੈ, ਆਪਾਂ ਨੇ ਸਪਰੇਅ ਕਰੀ ਜਾਤੇ ਸੁੱਖੂ ਡੋਡੀ। ਇੰਨੀ ਕਿੰਨੀ ਕੁ ਗੇਤੀ ਹੈ, 2-3 ਦਿਨ ਦਾ ਹੀ ਫਰਕ ਹੈ। ਹੈਂ? ਉਹ ਗਿੱਲੇ 'ਚ ਬਹੁਤ ਹੈ, ਹੈਂ? ਦੇ ਪਾਣੀ ਪੂਣੀ ਦਾ ਨਹੀਂ ਫਰਕ ਹੈ, ਬਹੁਤੇ ਕਹਿੰਦੇ ਵੀ ਪਾਣੀ ਤੇ ਆਂਦੀ ਹੈ ਇਹ। ਪਾਣੀ ਦਾ ਕੋਈ ਫਰਕ ਨਹੀਂ ਬਈ, ਇਹ ਤੁਹਾਡੇ ਮਾ ਪਾਣੀ ਜਦ ਆਪਾਂ ਨੇ ਸਪਰੇਅ ਕਰੀ ਹੈ, ਜਦ ਵੀ ਪੈਰ ਕੱਢਦਾ ਤਾ, ਜਦ ਤੇ ਲਾਈ ਹੈ, ਜਦ ਤੇ ਪਾਣੀ ਨਹੀਂ ਸੁੱਕਿਆ ਇਹਦੇ ਵਿੱਚ। ਆਪਾਂ ਨੇ ਪਾਣੀ ਨਹੀਂ ਲਾਇਆ ਇਹਦੇ ਮਾ ਇੱਕ ਵੀ, ਜਦ ਤੇ ਲਾਈ ਹੈ। ਆਹ ਦੇਖ ਲਓ ਤੁਸੀਂ ਹੁਣ, ਕਹਿ ਦਿੰਦੇ ਵੀ ਪਾਣੀ ਤੇ ਆਂਦੀ ਹੈ, ਜਾਂ ਤਾਂ ਪਾਣੀ ਖੜਾ ਰਹਿੰਦਾ ਜੇ ਖੇਤ ਮਾ ਵੀ ਸਿੱਲ ਚ ਆਂਦੀ ਹੈ। ਕੋਈ ਕੁਛ ਨਹੀਂ ਭੇਤ ਹੈ। ਬਾਰਿਸ਼ ਪਈ ਹੈ ਬਾਈ, ਬਾਰਿਸ਼ ਦੇ ਪਹਿਲਾਂ ਮੌਸਮ ਗਰਮੈਸ਼ ਵਾਲਾ ਤਾਂ ਉਹਦੇ ਮਾ ਆਪਾਂ ਮੰਨਦੇ ਤੇ ਵੀ ਹਾਂ ਮੌਸਮ ਖਰਾਬ ਹੈ, ਵੀ ਦਾਣਾ ਪਟਕਦਾ, ਗਰਮ ਹੈ ਮੌਸਮ, ਗਰਮ ਸਰਦ। ਬਾਰਿਸ਼ ਪੈਣੇ ਦੇ ਬਾਅਦ ਵੀ ਮੌਸਮ ਠੀਕ ਹੋ ਗਿਆ ਤਾ, ਉਹਦੇ ਬਾਅਦ ਵਿੱਚ ਵੀ ਡੋਡੀ ਆਈ ਹੈ। ਜਿਹੜੇ ਖੇਤ ਮਾ ਆਪਣੇ ਮਾ ਡੋਡੀ ਨਹੀਂ ਸੀ ਪਹਿਲਾਂ, ਉਹਦੇ ਵਿੱਚ ਵੀ ਡੋਡੀ ਆਈ ਹੈ, ਤੁਸੀਂ ਦੇਖ ਲਓ ਹੁਣ। ਬਾਕੀ ਇਹਦੇ 'ਚ ਹੈ ਨਹੀਂ ਡੋਡੀ, ਦੇਖ ਲਓ ਇੰਨਾ ਪਾਣੀ ਖੜਾ ਰਿਹਾ ਇਹਦੇ ਵਿੱਚ, ਕਿਆ ਕਹਿ ਲਈਏ ਹੁਣ, ਕਮਾਲ ਹੈ। ਇੱਧਰ ਨੂੰ ਆਪਾਂ ਆਏ ਵੀ ਅੱਜ ਕਈ ਦਿਨ ਬਾਅਦ ਹੈ, ਉਦਣ ਸਪਰੇਅ ਕਰੀ ਤੀ, ਉਦਣ ਆ ਲਏ ਉਹਨਾਂ ਨੂੰ, ਹੈ ਨੀ? ਆਇਆ ਤਾਂ ਤੂੰ? ਮੈਂ ਨਹੀਂ ਆਇਆ। ਔਰ ਕਬਾੜ ਖਾਸਾ ਹੋ ਗਿਆ। ਪਾਈਪਲਾਈਨ ਤਾਂ ਹੁਣ ਇਕੱਠੀ ਕਰ ਲੈਂਦੇ ਆ। ਲਊਗਾ ਪਾਣੀ ਉਰਾਂ ਵੀ। ਹੈਂ? ਪੱਕ ਜਾਣੀ ਹੈ ਨੀ? ਪੱਕ ਜਾਣੀ ਆ ਇਹ।
ਪਾਈਪਲਾਈਨ ਮਹਾਂ ਇਕੱਠੀ ਕਰ ਲੈਂਦੇ। ਇਹ ਪੱਟ ਪੁੱਟ ਜਾਂਦੀ ਯਾਰ, ਇਸ ਤਰ੍ਹਾਂ ਇਹਨਾਂ ਨੇ ਵੱਢਣੀ ਆ, ਕੰਬਾਈਨ ਦਾ ਟਾਇਰ ਚੜ੍ਹ ਗਿਆ।
ਅੱਗ ਲਾਵਾਂ।
ਆਹੋ, ਫਿਰ ਪਿਛਲੇ ਵਾਰ ਦੇਖਿਆ ਅੱਗ ਲੱਗ ਗਈ ਫੁੱਗੀ ਦੀ। ਇਹ ਆ ਬਈ ਇੱਧਰ ਆਪਣੇ ਪੜੋਸੀਆਂ ਕੋਲ, ਇਹ ਆ ਉਹ ਡੈਲਟਾ 26, ਦੇਖ ਲਓ।
ਡੈਲਟਾ।
ਇਹਦੇ 'ਚ ਚੋਕ ਬਹੁਤ ਹੈ ਡੈਲਟਾ 26 'ਚ। ਬਾਕੀ ਇਹਨਾਂ ਨੂੰ ਪਤਾ ਨਹੀਂ ਕਿੱਥੇ ਤੇ ਮਿਲ ਗਿਆ ਡੈਲਟਾ 26 ਐਤਕੀ। ਐਤਕੀ ਤਾਂ ਡੈਲਟਾ 26 ਆਇਆ ਹੀ ਨਹੀਂ ਹੈ ਬੀਜ। ਆਹੋ, ਅੰਬਾਲੇ ਦੇ ਵੀ ਪਹਿਲਾਂ ਹੀ ਬਚਿਆ ਵਾ ਪਿਆ ਹੋਣਾ ਦੁਕਾਨਦਾਰ ਪਾ। ਇਹਨਾਂ ਨੇ ਸੁਪਰ ਕਰਤਾ ਡੈਲਟਾ ਦੀ ਜਗ੍ਹਾ, ਸੁਪਰ ਡੈਲਟਾ। ਉਹ ਆਇਆ ਤਾਂ ਬੀਜ ਐਤਕੀ ਇਹਨਾਂ ਦਾ ਨਵਾਂ। ਬਾਕੀ ਇਹ ਤਾਂ ਆਇਆ ਹੀ ਨਹੀਂ ਬੀਜ ਐਤਕੀ। ਦੇਖ ਲਓ, ਖੇਤ ਸੁੱਕ ਗਿਆ ਬਾਈ, ਥੱਲੇ ਤੇ ਚਿੱਟਾ ਹੋ ਗਿਆ। ਸੁੱਖੂ, ਦੇਖ ਲਾ ਖੇਤ।
ਪਹਿਲਾਂ ਵੀ ਚਿੱਟੇ ਸੀ। ਚਿੱਟਾ ਬਹੁਤ ਚਿੱਟਾ।
ਬੌਰਾਂ ਵੀ ਤਿਆਰ ਹੈ ਬਾਈ।
15 ਤਰੀਕ
15 ਤਰੀਕ ਤੱਕ ਔਰਾਂ ਵੀ ਐਨ ਹੋ ਜਾਣੀ ਆ। 15 ਤਰੀਕ ਨੂੰ ਵੱਢ ਜੂਗੀ ਇਹ, ਹੈ ਨੀ? 15 ਨੂੰ ਇਹ ਵੱਢ ਜੂਗੀ, ਇੰਨਾ ਉਹ ਵੀ ਹੋ ਜਾਣੀ 26 ਆਪਣੇ ਪਾ। ਬਾਕੀ ਲਾਣ ਦੇਖ ਲਓ ਟਾਟਾ ਦਾ ਬਈ, ਟਾਟਾ ਵਾਲੀ ਹੈ ਇਹ। ਮੰਦਰਾ ਮੰਦਰਾ ਲਾਣ ਹੈ।
ਬੱਲੇ
ਹਾਂ, ਬੱਲੇ ਬੱਲੇ ਦਿਖ ਰਹੀ, ਬਾਕੀ ਪੱਤਾ ਪੁੱਤਾ ਤਾਂ ਦਿਖ ਹੀ ਨਹੀਂ ਰਿਹਾ ਐਡਾ ਖਾਸ।
ਚੋਕ ਵੀ ਛੋਟੀ ਛੋਟੀ ਜਿਹੀ ਹੈ।
ਚੋਕ ਤਾਂ ਹੈ ਹੀ ਹੈ ਜਿਹੜੀ ਹੈ।
ਛੋਟੀ ਛੋਟੀ ਜਿਹੀ ਚੋਕ ਵੀ ਹੈ।
ਇਹਦੇ ਮੈਂ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪਿਛਲੇ ਸਾਲ ਨਾਲੋਂ ਐਤਕੀ ਇਹਦੇ ਮੈਂ ਠੀਕ ਰਹੂਗਾ, ਹੈ ਨੀ? ਪਿਛਲੇ ਸਾਲ ਹੌਲੀ ਤੀ ਜੀਰੀ। ਚੱਲ ਇੰਨਾ ਐਨ ਬੱਤ ਜਾ ਆ ਜਾਊਗਾ, ਫਿਰ ਰੌਣੀ ਘਰ ਹੋ ਜੂਗੀ, ਹੈ ਨੀ?
ਸੁੱਕੇ
ਹਾਂ, ਹੋਰ ਕਿਆ, ਸੁੱਕੇ ਮਾ ਪਾਣੀ ਆਵਾ ਨਾ, ਸੁੱਕੇ ਮਾ ਪਾਣੀ ਦੇ ਗਏ ਨਾ, ਫਿਰ ਮਿੱਟੀ ਫੁੱਲ ਜਾਂਦੀ ਐ, ਐਨ ਖੇਤ ਵਧੀਆ ਖੁੱਲ ਜਾਂਦਾ। ਦੇਖੋ ਬਈ, ਆਪਾਂ ਨੇ ਕਈ ਦਿਨ ਬਾਅਦ ਬਣਾਈ ਅੱਜ ਇੱਧਰ ਵੀਡੀਓ।
ਇਹਨੇ ਖੇਤ ਬਾਗੀ ਸੀ।
ਹੈ?
ਮੈਂ ਇਹਨੇ ਖੇਤ ਬਾਗੀ
ਇਹਨਾਂ ਨੇ ਵਿੱਚੇ ਬਾਤ ਹੈ, ਦੇਖ ਕਬਾੜ, ਉਹ ਦੇਖ, ਅੱਗ ਨਹੀਂ ਲਾਈ ਹੈ।
ਹੈਰੋ ਮਾਰੀ।
ਐਰੋ ਮਾਰ ਕੇ ਨਾ ਅਸੀਂ ਵਿੱਚੇ ਪਾਣੀ ਛੱਡ ਦੇਣਾ ਇਹਨਾਂ ਨੇ, ਦੇਖ ਲਈ। ਮੈਂ ਕਹਿੰਦਾ ਇਹਨਾਂ ਨੇ ਪਾਣੀ ਵੀ ਦੋ ਦੇਣੇ ਆ, ਦੇਖ ਲਈ। ਹੁਣ ਇਹਨਾਂ ਪਾਣੀ ਦੇ ਦੇਣਾ, ਪਾਣੀ ਦੇ ਕੇ ਬੱਤ ਆਊਗਾ ਇੰਨਾ, ਦੁਬਾਰਾ ਫੇਰ ਦੇ ਦੇਣਾ, ਕਿ ਕਣਕ ਤਾਂ ਹਲੇ ਅਗੇਤੀ ਆ ਨਾ। ਹੈਂ?
ਹੈਰੋ ਮਾਰੀ।
ਹੈਰੋ ਮਾਰੀ ਵੀ, ਹਾਂ।
ਕੱਲ ਮਾਰ ਰਿਹਾ।
ਬਾਕੀ, ਹੈਂ?
ਕੱਲ ਮਾਰ ਰਿਹਾ।
ਉਹ ਕੱਲੇ ਬਾਹੀ ਖਬਰ ਨਹੀਂ ਕੱਲ।
ਰੇੜੇ ਨੇ।
ਆਹ ਦੇਖੋ ਵਿੱਚੇ ਬਾਤੇ ਇਹਨਾਂ ਨੇ ਕਬਾੜਾ ਬਾਈ। ਖੇਤ ਬਹੁਤ ਡੱਕਰ ਹੈ ਵੀ। ਸਿਰੇ ਤੱਕ, ਉਹ ਸੜਕ ਤੱਕ, ਸੜਕ ਆ ਜਾਂਦੀ ਹੈ ਸਾਹਮਣੇ। ਹੈਂ? ਇਹਨੇ ਵੀ ਲਾਗਾਂ ਵੱਢੀ ਵੀ ਆ ਮੱਖਣ ਦਾ। ਵਢਵਾਉਂਦਾ ਹੋਣਾ ਕੱਲ੍ਹ ਨੂੰ। ਹੈਂ? ਕੌਣ? ਹਾਂ, ਕਿੱਲਾ ਕੁ ਕਹਿ ਰਿਹਾ ਤਾ ਰਹਿ ਗਿਆ। ਵੱਢ ਗਈ ਹੋਣੀ ਆ ਉਹ, ਫਿਰ ਨਿਬੜ ਗਿਆ ਹੋਣਾ।
ਕੱਲ੍ਹ ਨੂੰ ਕਹਿ ਰਿਹਾ ਉਹ ਆਣੇ ਦੀ।
ਕਿੱਥੇ?
ਦੇਖਾ ਨਹੀਂ ਕਿਆ?
ਕਿੱਥੇ ਨਹੀਂ ਆਣੇ ਦੀ? ਇਹਨਾਂ ਪਾ?
ਉਰੇ। ਪਰਸੋਂ ਨੂੰ ਕਹਿਤਾ
ਕਿਹਦੇ ਕੋਲ?
ਉਹ ਤਾਂ ਕਹਿਤਾ ਪਤਾ ਨਹੀਂ।
ਇਹਨਾਂ ਪਾ ਆਣੀ ਪਰਸੋਂ ਨੂੰ। ਹੈਂ? ਕਬਾੜ ਦੇ ਵਿੱਚ ਆ ਕਿਹੜਾ ਆਹ ਦੇਖ ਲੈ, ਸਪਰੇਅ ਵੀ ਨਹੀਂ ਫੂਕਿਆ ਇਹ ਕਬਾੜ, ਬਹੁਤ ਚੰਦਰਾ ਕਬਾੜ ਹੈ ਬਈ ਆਹ। ਆਹ ਦੇਖੋ ਕਿਸ ਤਰ੍ਹਾਂ ਖੜਿਆ ਬਰੀਕ ਬਰੀਕ ਜਿਹਾ ਇਹ, ਸਪਰੇਅ ਤੇ ਵੀ ਨਹੀਂ ਫੁਕਦਾ ਹੈ ਬਾਈ। ਬਹੁਤ ਭੈੜਾ ਕਬਾੜ ਹੈ ਇਹ। ਹੈਂ? ਕਿਆ ਹੈ?
ਮੇੜੇ
ਮੇੜੇ ਉਰੇ ਕਹਾਂ ਤੇ ਮੇੜੇ?
ਹੈ ਨਹੀਂ ਤੇ।
ਉਰੇ ਕਿੱਥੇ ਤੇ ਮੇੜੇ? ਡੱਕੇ ਮਰ ਗਏ ਕਬਾੜ ਕਬੂੜ ਜੇ ਗੱਲ ਪਹਿਲਾਂ ਹੀ।
ਹਰੀ ਬੱਲਾਂ।
ਪੱਕ ਜਾਣੀ ਆ ਸਭ ਹੁਣ, ਖੇਤ ਥੱਲੇ ਤੇ ਚਿੱਟਾ ਹੋ ਗਿਆ ਨਾ, ਸਭ ਇਕੱਠੇ ਹੀ ਹੋ ਜਾਣੀ ਫਿਰ। ਚਲੋ ਚੱਲਦੇ ਆਂ ਜੀ ਹੁਣ ਆਪਾਂ ਮੋਟਰ ਤੋਂ, ਮੋਟਰ ਤੇ। ਅੱਜ ਆਪਾਂ ਨੇ ਬਹੁਤ ਦਿਨ ਬਾਅਦ ਬਣਾਈ ਹੈ ਇੱਧਰ ਦੀ ਵੀਡੀਓ ਬਈ। ਇਹ ਪਾਈਪਲਾਈਨ ਗਿਰੀ ਵੀ ਤੀ ਉਰੇ ਨੂੰ। ਪੜੋਸੀਆਂ ਦਾ ਇੱਕ ਦਾ ਬੋਰ ਫੇਲ ਹੋ ਗਿਆ ਤਾ ਬਈ। ਉਹਨਾਂ ਦੋ ਕੁ ਪਾਣੀ ਆਪਾਂ ਪਤੇ ਲਾਏ ਆ, ਆਪਾਂ ਨੇ ਦੇ ਤੇ ਦੋ ਕੁ ਪਾਣੀ ਇੱਕ ਹੋਰ ਇੱਧਰ ਰੇਜਰ ਹੈ ਪੜੋਸੀ ਦਾ, ਉਹ ਪਾ ਤੇ ਲਾਇਆ ਉਹਨੇ। ਜੀਰੀ ਹੰਨੇ ਦੇਖ ਉਹਦੀ ਆ ਜਾ ਕਹੀ ਜੀ ਹੈ। ਹੈਂ? ਹਾਂ, ਵਧੀਆ ਹੋ ਗਈ। ਆਹ ਜੀਰੀ ਉਹਦੀ ਬਈ, ਦੇਖ ਲਓ, ਵਧੀਆ ਹੋ ਗਈ, ਗੱਦਰ ਹੋ ਗਈ ਸਮਝ ਸਾਰੀ। ਆਪਣੇ ਨਾਲੇ ਵੱਢ ਜਾਣੀ ਇਹ, ਹੈਂ? ਆਪਣੇ ਵਾਲੀ ਜੀਰੀ ਨਾਲੇ ਵੱਢ ਜਾਣੀ। ਆਹ ਦੇਖੋ ਉਰੇ ਨੂੰ ਨੱਕਾ ਖੋਲ ਗਿਆ, ਉਰੇ ਤੇ ਪਾਣੀ ਥੱਲੇ ਉਤਾਰ ਲੈ ਕਰਦਾ ਤਾ ਇਹ, ਇੱਧਰ ਚਲੇ ਜਾਂਦਾ ਤਾ, ਹੈਂ?
ਉਹ ਪੈਪ ਦੱਬ ਕੇ ਕੱਢਾ।
ਇੱਧਰ ਚੜ੍ਹ ਗਿਆ ਤਾ।
ਹੋਰ ਪੈਪ ਲਾ ਕੇ।
ਹਾਂ, ਹੱਦ ਹੋ ਗਈ। ਅੱਛਾ, ਇੱਕ ਆਹ ਏ ਬਈ ਇਹਦੀ ਜੀਰੀ ਉਹਦੀ, 2 ਕਿੱਲੇ ਆ ਉਹਦੇ ਉਰੇ। ਇਹ ਦੋ ਕੁ ਪਾਣੀ ਆਪਾਂ ਨੇ ਦਿੱਤੇ ਤੇ ਦੋ ਕੁ ਪਾਣੀ ਹੋਰ ਨੇ ਦਿੱਤੇ ਤੇ ਪੜੋਸੀ ਨੇ। ਚੱਲ ਜੀਰੀ ਪਲ ਗਈ ਉਹਦੀ।
ਉਹ ਸੰਦੀਪ ਕੀ ਨਹੀਂ ਪਤਾ।
ਕਿਆ ਸੰਦੀਪ ਵਾਲੀ ਉਹ ਹੋਣੀ। ਚਲੋ ਠੀਕ ਹੈ ਜੀ, ਚੱਲਦੇ ਹਾਂ ਆਪਾਂ, ਆਜੋ ਮੋਟਰ ਤੇ ਹੁਣ। ਮਿਲਦੇ ਹਾਂ ਕਿਸੇ ਅਗਲੇ ਵਲੌਗ ਵੀਡੀਓ 'ਚ। ਚੈਨਲ ਨੂੰ ਲਾਈਕ ਕਰ ਲਿਓ, ਕਮੈਂਟ ਕਰ ਲਿਓ ਬਈ, ਸ਼ੇਅਰ ਕਰ ਲਿਓ ਤੇ ਵੀਡੀਓ ਪੂਰੀ ਦੇਖਿਆ ਕਰੋ ਬਾਈ, ਵੀਡੀਓ ਸਕਿੱਪ ਕਰਕੇ ਨਾ ਦੇਖਿਆ ਕਰੋ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਆਪਾਂ ਹੁਣ ਕਿਸੇ ਅਗਲੇ ਵੀਡੀਓ 'ਚ। ਜਦ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।